ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਪੰਜਾਬ ਦੀਆਂ ਪੋਸਟਾਂ ਜੀ, ਬਹੁਤ ਵਧੀਆ ਪੋਸਟਾਂ ਹੈ ਤੇ ਸੈਲਰੀ ਇਹਨਾਂ ਪੋਸਟਾਂ ਦੇ ਲਈ ਬਹੁਤ ਵਧੀਆ ਰਹਿਣ ਵਾਲੀ ਹੈ। 8ਵੀਂ ਪਾਸ ਕੈਂਡੀਡੇਟ ਵੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਬੇਨਤੀ ਹੈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਹਿਣਗੇ। ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਪੀਅਨ ਦੀਆਂ ਪੋਸਟਾਂ ਜਾਰੀ ਹੋਈਆਂ ਜੀ, 33 ਪੋਸਟਾਂ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਜੀ। ਕਿਹੜੀ ਕੈਟਾਗਰੀ ਦੇ ਲਈ ਕਿੰਨੀਆਂ ਪੋਸਟਾਂ ਰਹਿਣ ਵਾਲੀਆਂ, ਉਹ ਤੁਸੀਂ ਜ਼ਰੂਰ ਰੀਡ ਕਰ ਲਿਓ। ਨੋਟੀਫਿਕੇਸ਼ਨ ਦਾ ਲਿੰਕ, ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ। ਪੂਰਾ ਨੋਟੀਫਿਕੇਸ਼ਨ ਪੜ੍ਹ ਕੇ ਪੋਸਟਾਂ ਦੇ ਲਈ ਅਪਲਾਈ ਕਰ ਲਿਓ। 18,000 ਰੁਪਏ ਸੈਲਰੀ ਇਹਨਾਂ ਪੋਸਟਾਂ ਦੇ ਲਈ ਦਿੱਤੀ ਜਾਣੀ ਹੈ। Level 1 as per 7th Central Pay Commission ਦੇ ਅਨੁਸਾਰ ਸੈਲਰੀ ਇਹ ਦਿੱਤੀ ਜਾਊਗੀ ਜੀ। 8ਵੀਂ ਪਾਸ ਪਲੱਸ ਪੰਜਾਬੀ ਪੜ੍ਹ ਲਿਖ ਸਕਦੇ ਹੋ ਤੁਸੀਂ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਏਜ ਜੋ ਇਹਨਾਂ ਪੋਸਟਾਂ ਦੇ ਲਈ ਹੈ, 18 ਤੋਂ 35 ਸਾਲ ਹੈ, ਜਨਰਲ ਕੈਟਾਗਰੀ ਦੇ ਲਈ ਰੱਖੀ ਗਈ ਹੈ। ਬਾਕੀ ਕੈਟਾਗਰੀਜ਼ ਦੇ ਲਈ ਉਮਰ ਸੀਮਾ ਦੇ ਵਿੱਚ ਛੋਟ ਰਹਿਣ ਵਾਲੀ ਹੈ, ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਇਹਨਾਂ ਪੋਸਟਾਂ ਦੇ ਲਈ ਸ਼ਡਿਊਲ ਹੈ ਇਹਨਾਂ ਵੱਲੋਂ ਇੰਟਰਵਿਊ ਦਾ ਜਾਰੀ ਕਰ ਦਿੱਤਾ ਗਿਆ, ਨੋਟੀਫਿਕੇਸ਼ਨ ਦੇ ਵਿੱਚ ਹੀ ਦਿੱਤਾ ਹੋਇਆ। ਅਲਫਾਬੈਟਿਕਲੀ ਇੰਟਰਵਿਊ ਦੇ ਲਈ ਤੁਸੀਂ ਪਹੁੰਚ ਸਕਦੇ ਹੋ। ਅਪਲਾਈ ਕਰਨ ਤੋਂ ਬਾਅਦ ਏ ਤੋਂ ਲੈ ਕੇ ਐਚ ਤੱਕ ਜੋ ਕੈਂਡੀਡੇਟ ਹੈ, 16 ਜਨਵਰੀ 2025 ਨੂੰ ਇੰਟਰਵਿਊ ਦੇ ਸਕਣਗੇ। ਆਈ ਤੋਂ ਲੈ ਕੇ ਪੀ ਵਾਲੇ ਕੈਂਡੀਡੇਟ 17 ਨੂੰ ਜੋ ਇੰਟਰਵਿਊ ਦੇ ਸਕਣਗੇ ਤੇ ਕਿਊ ਤੋਂ ਲੈ ਕੇ ਜ਼ੈਡ ਵਾਲੇ 18 ਜਨਵਰੀ 2025 ਨੂੰ ਇੰਟਰਵਿਊ ਦੇ ਸਕਣਗੇ ਜੀ। ਜਿਹੜੇ ਵੀਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਪਰਫਾਰਮੇ ਨੂੰ ਪੂਰੀ ਤਰ੍ਹਾਂ ਭਰ ਲੈਣਾ। ਭਰਨ ਤੋਂ ਬਾਅਦ ਨਾਲ ਸਾਰੇ ਦਸਤਾਵੇਜ਼ ਲਗਾ ਕੇ, ਯੋਗਤਾ, ਐਕਸਪੀਰੀਅੰਸ, ਪਾਸਪੋਰਟ ਸਾਈਜ਼ ਫੋਟੋ ਲਗਾ ਕੇ ਤੁਸੀਂ ਐਨਵੈਲਪ ਦੇ ਵਿੱਚ ਪਾ ਲੈਣਾ ਤੇ ਇਹਨਾਂ ਦੇ ਪਤੇ ਤੇ ਭੇਜਣਾ ਜੀ। ਪਤਾ ਤੁਸੀਂ ਨੋਟ ਕਰ ਲਓ, Office of the District and Session Judge, Patiala, ਇੱਥੇ ਤੁਸੀਂ ਪਹੁੰਚਦਾ ਕਰਨਾ। ਐਨਵੈਲਪ ਦੇ ਉੱਪਰ ਤੁਸੀਂ ਜਿਹੜੀ ਪੋਸਟ ਦੇ ਲਈ ਅਪਲਾਈ ਕਰ ਰਹੇ ਹੋ, "Applied for the post of peon", ਉਹ ਤੁਸੀਂ ਜ਼ਰੂਰ ਲਿਖ ਦੇਣਾ। ਤੇ ਜਿਹੜੇ ਯੋਗ ਉਮੀਦਵਾਰ ਆ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਆਫਲਾਈਨ ਫਾਰਮ ਭਰਿਆ ਜਾਣਾ ਜੀ। ਵੈਬਸਾਈਟ ਵੀ ਤੁਸੀਂ ਨੋਟ ਕਰ ਲਓ ਜੀ ਇਹਨਾਂ ਦੀ, patiala.dcourts.gov.in। ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ ਤੇ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਹੈ, ਉੱਥੋਂ ਵੀ ਤੁਸੀਂ ਲੈ ਸਕਦੇ ਹੋ। ਤਾਂ ਯੋਗ ਉਮੀਦਵਾਰ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਭ ਲੈ ਸਕਦੇ ਹੋ, ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਬਹੁਤ ਵਧੀਆ ਮੌਕਾ ਜੀ, ਇੰਟਰਵਿਊ ਦੇ ਦੁਆਰਾ ਤੁਸੀਂ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।